ਪੂਰਾ ਆਸਟ੍ਰੇਲੀਆ ਨਾ ਘੁੰਮ ਕੇ ਦੇਖਿਆ ਮੈਂ, ਤੇ ਮੈਂ ਦੇਖਿਆ ਕਿ ਆਪਣਾ ਪੰਜਾਬੀਆਂ ਦਾ, ਸਿੱਖਾਂ ਦਾ ਐਡਾ ਵੱਡਾ ਮਤਲਬ ਰੋਲ ਹੈਗਾ ਇੱਥੇ। ਜੀ। ਇੱਕ ਸੁਪਨਾ ਲਿਆ ਵੀ ਆਪਾਂ ਕੁਛ ਨਾ ਕੁਛ ਇਹੋ ਜਿਹਾ ਕੀਤਾ ਜਾਵੇ ਜਿੱਥੇ ਸਾਰੇ ਪੰਜਾਬੀ ਮਾਣ ਨਾਲ ਕਹਿ ਸਕਣ ਕਿ ਅਸੀਂ ਇੱਥੇ ਨਵੇਂ ਨਹੀਂ, ਬੜੇ ਪੁਰਾਣੇ ਹੈਗੇ ਆਂ। ਇਹ ਹੌਲੀ ਹੌਲੀ ਜਿੱਦਾਂ ਇਹ ਪ੍ਰੋਗਰਾਮ ਸ਼ੁਰੂ ਕੀਤਾ, ਇਹ ਇੱਕ ਬੂਟਾ ਲਾਇਆ ਤੇ ਉਹ ਹੁਣ ਵੱਡਾ ਬਣ ਕੇ ਇੱਕ ਬੁੱਤ ਦੇ ਰੂਪ ਦੇ ਵਿੱਚ ਸਾਹਮਣੇ ਆ ਗਿਆ ਸਾਡੇ। ਸਾਡੇ ਪੂਰੇ not only Australia ਲਈ, ਸਾਰਿਆਂ ਦੇ ਲਈ ਮਾਣ ਦੀ ਗੱਲ ਆ ਕਿ ਇੰਨਾ ਪ੍ਰੋਪਰ ਜਿਹੜਾ ਆ ਅਨਨੋਨ ਸਿੱਖ ਸੋਲਜਰ ਦਾ ਸਟੈਚੂ ਲੱਗਿਆ।
ਸਤਿ ਸ਼੍ਰੀ ਅਕਾਲ ਜੀ, ਕਿਆ ਓਰਾ, ਨਮਸਕਾਰ, ਆਦਾਬ ਐਂਡ ਹੈਲੋ। ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਿੰਦਰ ਸਿੰਘ ਪਾਪਾ ਟੋਏ ਟੋਏ, ਨਿਊਜ਼ੀਲੈਂਡ ਤੋਂ ਚਾਚੇ ਦਾ ਪੁੱਤ, ਕਿਉਂਕਿ ਤਾਏ ਦਾ ਪੁੱਤ ਮੇਰੇ ਨਾਲ ਖੜਾ ਹਰਕੀਰਤ ਸਿੰਘ ਸੰਧਰ, ਤੇ ਨਾਲ ਤਾਏ ਦਾ ਵੱਡਾ ਪੁੱਤ ਖੜਾ ਰਾਜਵੰਤ ਸਿੰਘ ਸਿਡਨੀ ਤੋਂ। ਸਿਡਨੀ ਦੇ ਬਲੈਕ ਟਾਊਨ ਇਲਾਕੇ 'ਚ ਪੰਜਾਬੀਆਂ ਦੀ ਘੁੱਗ ਵਸਦੀ ਨਗਰੀ ਕਹਿ ਲਈਏ ਤਾਂ ਅਤਿਕਥਨੀ ਨਹੀਂ। ਪਿਛਲੇ ਥੋੜ੍ਹੇ ਜਿਹੇ ਸਾਲਾਂ ਦੇ ਵਿੱਚ ਵੱਡੀ ਗਿਣਤੀ 'ਚ ਇੱਥੇ ਪੰਜਾਬੀ ਭਾਈਚਾਰੇ ਨੇ ਆਪਣੇ ਮੁਕਾਮ ਹਾਸਲ ਕੀਤੇ ਔਰ ਜਿੱਥੇ ਉਹਨਾਂ ਨੇ ਇਸ ਸਥਾਪਤੀ ਦੇ ਦੌਰ ਦੇ ਵਿੱਚ ਇਹ ਨਹੀਂ ਭੁੱਲੇ ਉਹ ਕਿ ਸਾਡੀ ਜਿਹੜੀ ਵਿਰਾਸਤ ਆ, ਜਿਹੜਾ ਇਤਿਹਾਸ ਦੇ ਵਿੱਚ ਸੂਰਮਗਤੀ ਦਾ ਜ਼ਿਕਰ ਆਉਂਦਾ, ਉਹਦੇ ਵਿੱਚ ਸਿੱਖ ਫੌਜੀਆਂ ਦੀ ਨਿਸ਼ਾਨੀ ਦੇ ਤੌਰ ਦੇ ਉੱਤੇ ਇੱਥੇ ਇੱਕ ਬੁੱਤ ਸਥਾਪਿਤ ਕੀਤਾ ਗਿਆ। ਭਾਵੇਂ ਕਿ ਇਹ ਜਿਹੜਾ ਸਿੱਖ ਸਿਪਾਹੀ ਪਿੱਛੇ ਪਿਛੋਕੜ ਦੇ ਵਿੱਚ ਨਜ਼ਰ ਆ ਰਿਹਾ, ਇਹਦੇ ਵਿੱਚ ਬਹੁਤ ਸਾਰੀਆਂ ਮੁਹਿੰਮਾਂ ਦੇ ਨਾਂ ਜਿਹੜੇ ਆ, ਚਾਹੇ ਉਹ ਗੋਰਿਆਂ ਦੀ ਫੌਜ ਦੇ ਵਿੱਚ ਵਿਸ਼ਵ ਯੁੱਧ ਦੀ ਗੱਲ ਹੋਵੇ, ਸਾਰਾਗੜ੍ਹੀ ਦੀ ਗੱਲ ਹੋਵੇ ਜਾਂ ਕੋਹਾਟ ਦੇ ਵਿੱਚ ਜੋ ਮੁਹਿੰਮ ਚੱਲੀ ਉਹਦੀ ਗੱਲ ਹੋਵੇ, ਇਸ ਬੁੱਤ ਦੇ ਪਿਛੋਕੜ ਨੂੰ ਲੈ ਕੇ ਭਾਵੇਂ ਕਿ ਬਹੁਤ ਸਾਰੀਆਂ ਵੱਖ-ਵੱਖ ਖਬਰਾਂ ਅੰਤਰਰਾਸ਼ਟਰੀ ਮੀਡੀਆ ਦੇ ਵਿੱਚ ਆਈਆਂ, ਲੇਕਿਨ ਫਸਟ ਹੈਂਡ ਇਨਫੋਰਮੇਸ਼ਨ ਦੇ ਲਈ ਫਤਿਹ ਫਾਊਂਡੇਸ਼ਨ ਦੇ ਜਾਣੇ ਪਛਾਣੇ ਚਿਹਰੇ ਵੀਰ ਹਰਕੀਰਤ ਸੰਧਰ ਹੋਣੀਂ ਅੱਜ ਸਾਡੇ ਨਾਲ ਨੇ। ਹਰਕੀਰਤ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੱਥੇ ਪਹੁੰਚੇ, ਸਾਡੇ ਵਿਹੜੇ ਦੇ ਵਿੱਚ ਦਸਤਕ ਦਿੱਤੀ, ਬਹੁਤ ਬਹੁਤ ਧੰਨਵਾਦ।
ਕਿਆ ਬਾਤ ਆ। ਹਰਕੀਰਤ ਹੋਣਾਂ ਨੂੰ ਅਸੀਂ ਇੱਕ ਲੇਖਕ ਦੇ ਤੌਰ ਤੇ ਜਾਣਦੇ ਹਾਂ, ਖੋਜੀ ਨੇ, ਲੇਕਿਨ ਇਹ ਜਿਹੜਾ ਯਤਨ ਆ ਇਹਨਾਂ ਦਾ, ਇਹ ਬਿਲਕੁਲ ਨਿਵੇਕਲੇ ਅੰਦਾਜ਼ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਵੀ ਦੇਖਿਆ ਜਾਣਾ। ਹਰਕੀਰਤ ਜੀ, ਕੀ ਵਜ੍ਹਾ ਰਹੀ ਕਿ ਆਪਾਂ ਇਸ ਪਾਰਟਿਕੂਲਰ ਇਲਾਕੇ ਦੇ ਵਿੱਚ, ਜਿੱਥੇ ਰਾਜਵੰਤ ਭਾਜੀ ਵੀ ਕਹਿੰਦੇ ਵੀ ਆਵਾਜ਼ ਮਾਰਿਆਂ ਸੁਣਦੀ ਆ, ਖਾਸ ਤੌਰ ਤੇ ਇੱਥੇ ਹੀ ਇਹ ਬੁੱਤ ਸਥਾਪਿਤ ਕਿਉਂ ਕੀਤਾ ਗਿਆ ਔਰ ਇੰਨੇ ਸਾਲਾਂ ਬਾਅਦ ਆਖਰਕਾਰ ਯਾਦ ਆਈ, ਪਰ ਯਾਦ ਆ ਗਈ ਆਸਟ੍ਰੇਲੀਆ ਰਹਿੰਦੇ ਪੰਜਾਬੀਆਂ ਨੂੰ ਕਿ ਸਾਡਾ ਜਿਹੜਾ ਇਤਿਹਾਸਕ ਪਿਛੋਕੜ ਆ, ਉਹਨੂੰ ਇੱਥੇ ਕਿਸੇ ਤਰ੍ਹਾਂ ਸ਼ੋਕੇਸ ਕੀਤਾ ਜਾਵੇ?
ਜੀ, ਜੀ, ਜੀ। ਬਿਲਕੁਲ, ਬਿਲਕੁਲ ਭਾਜੀ। ਹੁਣ ਤੁਸੀਂ ਜਾਤ ਦੀ ਗੱਲ ਕੀਤੀ, ਮੈਨੂੰ ਲੱਗਦਾ ਜਦੋਂ ਜਾਗ ਆਈ ਉਦੋਂ ਸਵੇਰਾ।
ਕਿਆ ਬਾਤ ਹੈ।
ਲੇਟ ਅਸੀਂ ਕਿਸੇ ਚੀਜ਼ 'ਚ ਨਹੀਂ। ਹੌਲੀ ਹੌਲੀ, ਰੀਜ਼ਨ ਇਹ ਆ ਕਿ ਅਸੀਂ ਸਾਰੇ ਉਦਾਂ ਕਿਤੇ ਪਰਿਵਾਰਾਂ ਚੋਂ ਆ ਰਹੇ ਨਾ, ਮਤਲਬ ਪਿੱਛੋਂ। ਪਹਿਲਾਂ ਤਾਂ ਅਸੀਂ ਆਪਣੀ ਰੋਟੀ ਰੋਜੀ ਦੇ ਲਈ ਦੌੜ ਦੌੜ ਦੇ ਵਿੱਚ ਲੱਗੇ। ਜਦੋਂ ਅਸੀਂ ਥੋੜੇ ਜਿਹੇ ਸੁਖਾਵੇਂ ਹੁੰਦੇ ਆ ਨਾ, ਤੇ ਜਾਂ ਤਾਂ ਅਸੀਂ ਨਵਾਂ ਦੂਜਾ ਘਰ ਖਰੀਦੀਦਾ ਤੇ ਜਾਂ ਅਸੀਂ ਇਸ ਪਾਸੇ ਨੂੰ ਤੁਰੀਦਾ। ਤੇ ਮੈਨੂੰ ਸੀਗਾ ਵੀ ਘਰ ਤਾਂ ਹੁਣ ਸੱਚੇ ਪਾਤਸ਼ਾਹ ਨੇ ਦੇ ਦਿੱਤਾ ਤੇ ਆਪਾਂ ਕੁਛ ਨਾ ਕੁਛ ਜ਼ਰੂਰ ਹਨਾ ਕੁਛ ਇਹੋ ਜਿਹਾ ਕਰੀਏ, ਕਿਉਂਕਿ ਪਹਿਲਾਂ ਤੋਂ ਮੇਰਾ ਥੋੜਾ ਜਿਹਾ ਸਟੱਡੀ ਵੱਲ ਤੇ ਇੱਧਰ ਨੂੰ ਕਾਫੀ ਧਿਆਨ ਸੀਗਾ। ਇਹ ਗੱਲ ਸ਼ੁਰੂ ਹੁੰਦੀ ਹੈ 2016 ਤੋਂ।
ਅੱਛਾ ਜੀ।
ਮੇਰਾ ਉਦੋਂ ਸੀਗਾ ਮਨ ਕਿ ਮੈਂ ਪਹਿਲਾਂ ਵੀ ਇੱਕ ਵਾਰੀ ਜ਼ਿਕਰ ਕੀਤਾ ਸੀਗਾ ਕਿ ਮੈਂ ਨਾ ਬੁੱਕ ਪੜ੍ਹੀ ਸੀ ਬੜੇ ਛੋਟੇ ਹੁੰਦੇ, ਆਪਣੇ ਮੇਰਾ ਦਾਗਿਸਤਾਨ ਰਸੂਲ ਹਮਜ਼ਾਤੋਵ ਦੀ।
ਬਿਲਕੁਲ ਸਹੀ।
ਉਹਦੇ ਵਿੱਚ ਉਹਨਾਂ ਨੇ ਇੱਕ ਜਗ੍ਹਾ ਦੇ ਉੱਤੇ ਉਹ ਜ਼ਿਕਰ ਕਰਦੇ ਆ ਵੀ ਜਦੋਂ ਉਹਨਾਂ ਨੂੰ ਲੈਟਰ ਆਉਂਦੀ ਆ ਵੀ ਤੂੰ ਸਾਡੇ ਇਲਾਕੇ ਦੇ ਬਾਰੇ ਲਿਖ, ਤੇ ਉਹ ਫਿਰ ਕਹਿੰਦੇ ਆ ਕਿ ਜੇ ਮੈਂ ਲਿਖਣਾ ਹੀ ਆ ਤਾਂ ਮੈਂ ਤੁਹਾਡੇ ਇਲਾਕੇ ਬਾਰੇ ਕਿਉਂ ਲਿਖਾਂ?
ਆਪਣੇ ਬਾਰੇ।
ਆਪਣੇ ਬਾਰੇ ਕਿਉਂ ਨਾ ਲਿਖੀਏ? ਤੇ ਉਦੋਂ ਮੇਰੇ ਮਨ 'ਚ ਆਇਆ ਵੀ ਮੈਂ ਨਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਾਰੇ ਲਿਖਣਾ। ਉਸ ਤੋਂ ਨਾਲ ਮੈਨੂੰ ਸ਼ੁਰੂ ਹੋਇਆ ਵੀ ਯਾਰ, ਜਿਸ ਦੇਸ਼ ਨੇ ਮੈਨੂੰ ਇੰਨੀ ਰੋਜੀ ਰੋਟੀ ਦਿੱਤੀ ਆ, ਆਸਟ੍ਰੇਲੀਆ ਵਰਗੇ ਸੋਹਣੇ ਦੇਸ਼ ਨੇ, ਅਸੀਂ ਇੱਥੇ ਆਏ ਆ, ਕੁਝ ਉਹ ਚੀਜ਼ ਜ਼ਰੂਰ ਕਰੀਏ ਵੀ ਇੱਥੇ ਆਪਣੇ ਸਿੱਖਾਂ ਦਾ, ਪੰਜਾਬੀਆਂ ਦਾ, ਇੰਡੀਅਨ ਦਾ, ਭਾਰਤੀਆਂ ਦਾ ਕੀ ਇਤਿਹਾਸ ਹੈਗਾ। ਤੇ ਉਹਨਾਂ ਦਿਨਾਂ ਜਦੋਂ ਮੈਂ ਪੂਰਾ ਆਸਟ੍ਰੇਲੀਆ ਨਾ ਘੁੰਮ ਕੇ ਦੇਖਿਆ ਮੈਂ, ਤੇ ਮੈਂ ਦੇਖਿਆ ਕਿ ਆਪਣਾ ਪੰਜਾਬੀਆਂ ਦਾ, ਸਿੱਖਾਂ ਦਾ ਐਡਾ ਵੱਡਾ ਮਤਲਬ ਰੋਲ ਹੈਗਾ ਇੱਥੇ ਤੇ ਕੁਝ ਵੀ ਹੈ ਨਹੀਂ, ਸਾਡੀ ਕੋਈ ਪੱਕੀ ਹੋਂਦ ਵੀ ਹੈ ਨਹੀਂ, ਨਾ ਕੋਈ ਪਲੇਟ ਆ। ਤੇ ਉਹ ਫਿਰ ਇੱਕ ਸੁਪਨਾ ਲਿਆ ਵੀ ਆਪਾਂ ਕੁਛ ਨਾ ਕੁਛ ਇਹੋ ਜਿਹਾ ਕੀਤਾ ਜਾਵੇ ਜਿੱਥੇ ਸਾਰੇ ਪੰਜਾਬੀ ਮਾਣ ਨਾਲ ਕਹਿ ਸਕਣ ਕਿ ਅਸੀਂ ਇੱਥੇ ਨਵੇਂ ਨਹੀਂ, ਬੜੇ ਪੁਰਾਣੇ ਹੈਗੇ ਆ।
ਕਿਆ ਬਾਤ।
ਤੇ ਉਹ ਦਿਨ ਆਇਆ ਆਪਣੇ 26 ਮਾਰਚ 2023 ਨੂੰ, ਦਿਨ ਐਤਵਾਰ ਨੂੰ। ਇਹ ਹੌਲੀ ਹੌਲੀ ਜਿੱਦਾਂ ਇਹ ਪ੍ਰੋਗਰਾਮ ਸ਼ੁਰੂ ਕੀਤਾ, ਇਹ ਇੱਕ ਬੂਟਾ ਲਾਇਆ ਤੇ ਉਹ ਹੁਣ ਵੱਡਾ ਬਣ ਕੇ ਇੱਕ ਬੁੱਤ ਦੇ ਰੂਪ ਦੇ ਵਿੱਚ ਸਾਹਮਣੇ ਆ ਗਿਆ ਸਾਡੇ। ਇਸ ਸਮੇਂ ਸਾਡੇ ਸਾਰੇ ਜਿਹੜੇ ਤਾਂ ਫਤਿਹ ਫਾਊਂਡੇਸ਼ਨ ਦੇ ਮੈਂਬਰ ਸੀ, ਉਹਨਾਂ ਦਾ ਧੰਨਵਾਦ, ਪਲੱਸ ਕਮਿਊਨਿਟੀ। ਮੈਨੂੰ ਲੱਗਦਾ ਸਭ ਤੋਂ ਵੱਡੀ ਇਹ ਬਲੈਕਟਾਊਨ ਕੌਂਸਲ ਦਾ, ਜਿਨ੍ਹਾਂ ਨੇ ਸਾਡੀ ਗੱਲ ਸੁਣੀ, ਉਹਨਾਂ ਨੇ ਜਗ੍ਹਾ ਦਿੱਤੀ। ਉਹਨਾਂ ਨੇ ਅੱਗੇ ਪੁੱਛਿਆ ਵੀ ਕਿੱਥੇ ਚਾਹੀਦਾ ਸੀ, ਕਿ ਜਿੱਥੇ ਤੁਹਾਡਾ, ਤੇ ਕਹਿੰਦੇ ਨਹੀਂ, ਸਭ ਤੋਂ ਬੈਸਟ ਗਲੈਨਵੁੱਡ ਆ, ਇੱਕ ਤਾਂ ਗੁਰੂ ਘਰ ਆ ਇੱਥੇ, ਇੱਕ ਸਭ ਤੋਂ ਵੱਧ ਪੰਜਾਬੀ ਕਮਿਊਨਿਟੀ ਹੈ ਇੱਥੇ, ਤੇ ਉਹਨਾਂ ਨੇ ਇਹ ਜਗ੍ਹਾ ਦਿੱਤੀ ਤੇ ਸਾਨੂੰ ਇਹ ਲਾਉਣ ਦਾ ਸਬੱਬ ਮਿਲਿਆ। ਤੇ ਮੈਨੂੰ ਲੱਗਦਾ ਕਿ ਸਾਡੇ ਪੂਰੇ not only Australia ਲਈ, ਸਾਰਿਆਂ ਦੇ ਲਈ ਮਾਣ ਦੀ ਗੱਲ ਆ ਕਿ ਇੰਨਾ ਪ੍ਰੋਪਰ ਜਿਹੜਾ ਆ ਅਨਨੋਨ ਸਿੱਖ ਸੋਲਜਰ ਦਾ ਸਟੈਚੂ ਲੱਗਿਆ। ਤੇ ਸਾਰਿਆਂ ਨੂੰ ਬੇਨਤੀ, ਕੋਈ ਵੀ ਕਿਤੋਂ ਵੀ ਆਉਂਦਾ ਆ, ਬੱਚਿਆਂ ਨੂੰ ਇੱਕ ਇਤਿਹਾਸ ਦੇ ਨਾਲ ਜੋੜਨ ਦੀ, ਕਿਉਂਕਿ ਹੁਣ ਇੱਥੇ ਸਕੂਲਾਂ ਦੇ ਬੱਚੇ ਆਉਂਦੇ ਆ ਆਪਣੇ ਆਡੀਟੋਰੀਅਮ ਦੇ ਲਈ, ਆਪਣੇ ਇੱਥੇ ਦੇਖਣ ਦੇ ਲਈ, ਹੋਰਾਂ ਕਮਿਊਨਿਟੀ ਨੂੰ ਪਤਾ ਲੱਗਦਾ, ਬਿਲਕੁਲ ਸਾਹਮਣੇ ਸਕੂਲ ਹੈਗਾ ਆ, ਪਾਰਕਲੀ ਸਕੂਲ ਹੈਗਾ ਆ, ਤੇ ਉਹ ਬੱਚੇ ਇੱਥੇ ਆ ਕੇ ਦੇਖਦੇ ਆ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਸਿੱਖ ਐਕਚੁਅਲੀ ਹੈ ਕੀ ਆ, ਉਹਨਾਂ ਦੀ ਆਇਡੈਂਟੀਟੀ ਕੀ ਹੈਗੀ ਆ।
ਪਾਰਕਲੀ ਸਕੂਲ।
ਤੇ ਸਾਰੇ ਹੀ ਕੋਈ ਵੀ ਇੱਥੇ ਆਉਂਦਾ ਹੈ ਤੇ ਜ਼ਰੂਰ ਸਮਾਂ ਕੱਢੋ। ਇਹਨੂੰ ਆਪਾਂ ਜਦੋਂ ਕਹਿੰਦੇ ਆ ਗਲੈਨਵੁੱਡ ਲੇਕ ਦੇ ਨਾਂ ਦੇ ਉੱਤੇ ਜਗ੍ਹਾ ਆ ਤੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਜੇ ਆਪਾਂ ਗੱਲ ਕਰੀਏ 3 ਕੁ ਮਿੰਟ ਲੱਗਦੇ ਆ ਇੱਥੇ, ਬਿਲਕੁਲ ਮੇਨ ਰੋਡ ਦੇ ਉੱਤੇ ਆ ਜਿਹੜੀ ਆਪਣੀ ਗਲੈਨਵੁੱਡ ਪਾਰਕਵੇ ਡਰਾਈਵ ਆ। ਤੇ ਤੁਸੀਂ ਆਓ, ਇੱਥੇ ਦਰਸ਼ਨ ਕਰੋ, ਉਹਦੇ ਨਾਲ ਨਾਲ ਬੱਚਿਆਂ ਨੂੰ ਇਹ ਜ਼ਰੂਰ ਪਤਾ ਲੱਗੇ ਕਿ ਸਾਡਾ ਇਕੱਲਾ ਇੰਡੀਆ ਦੇ ਵਿੱਚ ਜਾਂ ਭਾਰਤ ਦੇ ਵਿੱਚ ਇੱਥੇ ਹੀ ਇਤਿਹਾਸ ਨਹੀਂ, ਉਹ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਸਾਡਾ ਇੱਕ ਬਹੁਤ ਸੋਹਣਾ ਤੇ ਸੁਚੱਜਾ ਜਿਹੜਾ ਆ ਇੱਥੇ ਇਤਿਹਾਸ ਹੋਇਆ ਹੈ।
ਕਿਆ ਬਾਤ ਹੈ ਜੀ। ਹਰਕੀਰਤ ਸੰਧਰ ਗੱਲਬਾਤ ਕਰ ਰਹੇ ਸਨ। ਪਾਸ਼ ਦੇ ਕਹੇ ਵਾਂਗ ਤੁਹਾਡੇ ਅੰਗ ਸੰਗ ਤੁਹਾਡੇ ਸ਼ਹੀਦ ਤੁਹਾਥੋਂ ਕੁਝ ਆਸ ਰੱਖਦੇ ਨੇ। ਜੇਕਰ ਜਦੋਂ ਵੀ ਤੁਹਾਡਾ ਗੇੜਾ ਲੱਗੇ ਬਲੈਕਟਾਊਨ ਸਿਟੀ ਕੌਂਸਲ ਦੇ ਇਸ ਯਤਨ ਨੂੰ ਦੇਖਣ ਦੇ ਲਈ, ਜਿਹੜੀ ਸਾਡੇ ਸਿੱਖ ਭਾਈਚਾਰੇ ਵੱਲੋਂ ਉਦਮ ਕੀਤੇ ਗਏ, ਉਹਨਾਂ ਦੀ ਇੱਕ ਝਲਕਾਰਾ ਇੱਥੇ ਦੇਖਣ ਦੇ ਲਈ ਤੁਸੀਂ ਜ਼ਰੂਰ ਆਉਣਾ। ਬਹੁਤ ਮਿਹਰਬਾਨੀ।
Thank you ਜੀ, thank you.